ਹੈਲੋ ਗਾਇਸ, ਤੁਹਾਡਾ ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ।
ਹੋਰ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ। ਆਜੋ, ਆਪਾਂ ਖੇਤ ਗੇੜਾ ਮਾਰਨ ਆਏ ਸੀ। ਆਪਾਂ ਇੱਕ ਤਾਂ ਬਣਾਇਆ ਸੀਗਾ ਕੱਸੀ ਦਾ ਨੱਕਾ ਜਿਹਾ, ਉਹ ਤੁਹਾਨੂੰ ਦਿਖਾਉਂਦੇ ਆ। ਹਜੇ ਦੋ ਹੋਰ ਬਣਾਉਣੇ ਆ, ਉਹ ਦਿਖਾਉਂਦੇ ਆ। ਨਾਲੇ ਆਜੋ ਤੁਹਾਨੂੰ ਮੂੰਗੀ ਤੇ ਆਜੋ ਪਹਿਲਾਂ ਤੁਹਾਨੂੰ ਨੱਕਾ ਦਿਖਾਉਂਦੇ ਆ। ਆਹ ਦੇ ਆਪਾਂ ਬਣਾਇਆ ਨੱਕਾ ਨਵਾਂ, ਦੇਖੋ ਕੱਸੀ ਆ ਜਾਂਦੀ ਆਹ ਵਾਲੀ, ਆਪਣੇ ਸੂਏ ਚੋਂ ਮੋਗਾ ਨਿਕਲਦਾ। ਆਹ ਦੇ ਆ ਪਲੇਟ ਵਾਲਾ ਬਣਾਤਾ ਨੱਕਾ। ਆਹ ਦੇ ਆਹ ਨਵਾਂ, ਆਹ ਦੇ ਮੂਹਰ ਨੂੰ ਵੀ ਮਡੀਸ਼ਨ ਜਿਹਾ ਬਣਾਵਾਂਗੇ ਤੇ ਉਹ ਮੂਹਰੇ ਵੀ ਦੋ ਨੱਕੇ ਬਣਾਉਣੇ। ਐਂ ਪਾਉਣਾ ਖਾਲ ਇੱਥੋਂ ਹੁਣ। ਆਹ ਦੇ ਆਹ ਬਣ ਗਿਆ ਤੇ ਆਹ ਐ ਨਾਲ ਦੇ ਨਾਲ ਦੀ ਐ ਪਾਉਣਾ ਖਾਲ। ਆਹ ਦੇ ਇੱਕ ਇੱਥੇ ਬਣਾ ਲੈਣਾ ਐ ਪੱਕਾ, ਪਲੇਟਾਂ ਪੈਂਦਾ। ਫਿਰ ਇੱਧਰ ਨੂੰ ਆਪਣੇ ਤਾਏ ਕਿਆਂ ਨੂੰ ਪਾਉਣਾ ਐ ਖਾਲ। ਆਹ ਦੇ ਆ ਥਾਂ ਹੋਰ ਇੱਧਰ ਨੂੰ ਛੱਡਿਆ ਜਾਊ। ਆਹ ਦੇ ਛੱਡਿਆ ਇੱਕ ਹੋਰ ਉੱਥੇ ਸਿਰੇ ਖੂੰਜੇ 'ਚ ਬਣ ਜੂ ਉਹਨਾਂ ਦਾ ਨੱਕਾ। ਆਹ ਦੇ ਫਿਰ ਇੱਧਰੋਂ ਆਏ ਨੂੰ, ਇੱਧਰੋਂ ਉਹ ਸਾਹਮਣੇ ਬਣਾਇਆ ਉਹ ਨਵਾਂ ਨੱਕਾ ਉਹਦੇ ਉੱਥੋਂ ਆਏ ਇਹਦੇ ਆ ਮੂੰਗੀ ਦੇ ਨਾਲ ਨਾਲ ਦੀ ਇੱਥੋਂ ਖਾਲ ਪੈ ਕੇ ਇੱਥੇ ਬਣਾ ਲਾਂਗੇ ਨੱਕਾ। ਇੱਥੇ ਆਪਣੇ ਆਹ ਵਾਹਣ 'ਚ ਮੂੰਗੀ ਵਾਲੇ 'ਚ ਪੈਂਦਾ ਹੋ ਜੂ, ਉਧਰੋਂ ਉਹਨਾਂ ਦੇ ਉਧਰ ਸਾਹਮਣੇ ਉੱਥੇ ਬਣ ਜੂ ਨੱਕਾ, ਜਿੱਥੇ ਆਹ ਖਾਲੀ ਥਾਂ ਦੀ ਜਾ ਕੇ ਖਾਲ ਮੁੱਕਦਾ ਪੈ ਜੂ। ਦੇਖੋ ਮੂੰਗੀ ਵੀ ਆਏ ਸੀ, ਚੱਲ ਨੱਕਾ ਦਿਖਾਉਣ। ਦੇਖੋ ਮੂੰਗੀ ਆ, ਰੱਬ ਨੇ ਪਰਸੋਂ ਮੀਂਹ ਜਿਹਾ ਪਾ ਕੇ ਜਦੋਂ ਮੁੜ ਕੇ ਆ ਦਿਨ ਗਰਮੈਸ਼ ਵਾਲਾ ਕਰ ਦਿੰਦਾ, ਆਹ ਟਿੱਡਾ ਜਿਹਾ ਪੈ ਜਾਂਦਾ, ਇਹਦੇ ਨਾਲ ਹੀ ਸੁੰਡੀ ਬਣ ਜਾਂਦੀ ਆ। ਜਾਣੀ ਕਿ ਹੁਣ ਤਾਂ ਪੂਰਾ ਫਲ ਇੱਕ ਕੋਰ ਚੱਕ ਆਈ, ਐ ਫਲੀਆਂ ਬਣਦੀਆਂ ਜਾਂਦੀਆਂ। ਦੇਖੋ ਆਹ ਦੇ ਹੁਣ ਤਾਂ ਆਹ ਦੇ ਫਲੀਆਂ ਫੁੱਲ ਬਣਦੀਆਂ ਜਾਂਦੀਆਂ, ਫਲੀਆਂ ਆ ਫੁੱਲ ਫਲ ਬਣ ਆਇਆ। ਦੇਖੋ ਮੂੰਗੀ ਦੇਖੋ ਹੁਣ ਸਾਰੇ ਚੱਕ ਆਇਆ, ਹੁਣ ਤਾਂ ਰਿੱਕ ਨੂੰ ਹੀ ਆਏ ਫਲੀਆਂ ਬਣਦੀਆਂ ਜਾਂਦੀਆਂ। ਰਿੱਕ ਬੂਝੇ ਦੀ ਇੱਕ ਇੱਕ ਕੂਰ ਦੀਆਂ ਤਾਂ ਫਲੀਆਂ ਬਣ ਗਈਆਂ। ਦੇਖੋ ਐ ਛੋਟਾ ਬੂਟਾ ਭਾਵੇਂ ਵੱਡਾ ਬੂਟਾ, ਫੁੱਲ ਜਾਣੀ ਕਿ ਬਣ ਆਇਆ, ਚੱਕ ਆਇਆ ਐ ਕੋਰ। ਦੇਖੋ ਐ ਗੁੱਛੇ 'ਚ ਤੇ ਆ ਜਿਹਾ ਟਿੱਡਾ ਜਿਹਾ ਜਿਹੜਾ ਉਹ ਠੰਡਾ ਹੋ ਕੇ ਮੌਸਮ ਜਦੋਂ ਗਰਮੈਸ਼ 'ਚ ਹੁੰਦਾ, ਉਹ ਹਜੇ ਪੱਤੇ ਤਾਂ ਪਏ ਆ ਦੇਖੋ ਸਾਫ਼, ਟਿੱਡੇ ਜੇ ਤੋਂ ਹੀ ਬਣ ਜਾਂਦੀ ਆ ਮੁੜ ਕੇ ਸੁੰਡੀ, ਉਹਦੀ ਪਤਾ ਲੱਗਦਾ ਜਦੋਂ ਪੱਤੇ ਜੇ ਅੱਜ ਹੋ ਗਏ। ਉਹ ਤਾਂ 7-8 ਦਿਨ ਸਪਰੇਅ ਕੀਤੀ ਨੂੰ ਬਸ 10 ਕੁ ਦਿਨ ਹੀ ਕੱਢਦੇ ਆ। ਤੇ ਟਿੱਡੇ ਜੇ ਤੋਂ ਹੀ ਜਿਹੜਾ ਟਿੱਡਾ ਜਿਹਾ ਉੱਡਿਆ ਫਿਰਦਾ, ਇਹੀ ਸੁੰਡੀ ਜੀ ਪਾ ਦਿੰਦਾ, ਭੁੰਡੀ ਜੀ ਆ ਜਿਹੜੀ ਇਹ। ਤੇ ਆਹ ਦੇ ਆਹ ਵਾਹਣ ਆਪਣਾ ਖੁਸ਼ਕ ਸੀਗਾ, ਜਾਣੀ ਕਿ ਪਾਣੀ ਨਾਲ ਹੀ ਹਰੀ ਹੋਈ ਸੀ ਇਹ। ਦੇਖੋ ਇਹ 'ਚ ਵੀ ਐ ਫੁੱਲ ਫਲ ਚੱਕ ਆਇਆ, ਦੇਖੋ ਫਲੀਆਂ ਇਹ ਵੀ ਫੁੱਲ ਬਣ ਆਈਆਂ ਇਹਦੇ 'ਚ ਵੀ। ਦੇਖੋ ਇਹ ਵੀ ਮੂੰਗੀ ਵਧੀਆ ਜਾਣੀ ਕਿ ਫਲ ਚੱਕਿਆ ਵਿਆ ਹੈ। ਤਾਂ ਥੋੜੀ ਜਿਹੀ ਇਹ ਐਵੇਂ ਕਹੀਏ ਆਹ 2-2.5 ਕਿੱਲੇ ਸਵੈਲ ਆ ਹੈ, ਇੱਧਰ ਨਾਲ ਨਾਲ ਆ ਖਾਲ ਵਾਲੇ ਪਾਸੇ, ਇੱਧਰ ਨੂੰ ਫੁੱਲ ਸੰਘਣੇ ਹੀ ਆ। ਦੇਖੋ ਆ ਉਧਰਲੇ 5 ਕਿੱਲੇ ਵੀ ਆਈ ਆ, ਤੁਹਾਨੂੰ ਦਿਖਾਉਂਦੇ ਆ ਉਹ ਵੀ ਜਾਣੀ ਕਿ ਪੂਰਾ ਵਧੀਆ। ਹਜੇ ਪੱਤੇ ਤਾਂ ਪਏ ਆ ਪੂਰੇ ਸਾਫ਼, ਜਾਣੀ ਕਿ ਆ ਗਰਮੈਸ਼ ਜੀ ਨਾਲ ਫੇਰ ਜਾਣੀ ਕਿ ਜਿਹੜੇ ਟਿੱਡੇ ਜਿਹੇ ਤੋਂ ਹੀ ਸੁੰਡੀ ਬਣ ਜਾਂਦੀ ਆ, ਟਿੱਡੇ ਜਿਹੇ ਤੋਂ ਹੀ ਬਣ ਜਾਂਦੀ ਆ। ਦੇਖੋ ਹੁਣ ਫਲ ਤਾਂ ਪੂਰਾ ਵਧੀਆ, ਦੇਖੋ ਐਂ ਗੁੱਛਿਆਂ 'ਚ ਚੱਕਿਆ ਵਿਆ ਤੇ ਪੂਰਾ ਵਧੀਆ। ਤੇ ਜਾਣੀ ਕਿ 2-3 ਦਿਨਾਂ ਸਪਰੇਅ ਕਰਨੀ ਪਊਗੀ। ਤੁਹਾਨੂੰ ਉਧਰਲੇ ਦੂਜੇ ਖੇਤ ਵੀ ਚੱਲ ਕੇ ਦਿਖਾਉਂਦੇ ਆ, ਜਿੱਧਰ ਉਹ 5 ਕਿੱਲੇ ਆ ਮੂੰਗੀ, ਉਹ ਵੀ ਦਿਖਾਉਂਦੇ ਆ। ਆਹ ਆਪਣੇ ਦੂਜੇ ਖੇਤ ਵਾਲੀ ਮੂੰਗੀ ਆ, ਇੱਕੇ ਦਿਨ ਦੀ ਕੋਈ ਬਜਾਂਦਾ ਇਹ 23 ਤਰੀਕ ਦੀ ਕੋਈ। ਦੇਖੋ ਆਹ ਤੇ ਟਿੱਡਾ ਜਿਹਾ ਬਹੁਤ ਪੈ ਗਿਆ। ਅੱਜ ਨਾ ਠੰਡ ਜੀ ਹੋ ਕੇ ਮੌਸਮ ਗਰਮ ਹੁੰਦਾ, ਫਲ ਤਾਂ ਇਹ ਵੀ ਫੁੱਲ ਚੱਕ ਆਈ। ਦੇਖੋ ਆਹ ਦੇ ਵਿੱਚ ਵਿੱਚ ਆਹ ਦੇ ਫਲੀਆਂ ਬਣੀ ਜਾਂਦੀਆਂ। ਦੇਖੋ ਆਹ ਦੇ ਗੁੱਛੇ 'ਚ ਐਂ, ਇਹਦੇ ਵੀ ਦੇਖੋ ਆਹ ਦੇ ਫਲੀਆਂ। ਇਹ ਮੁੱਢ ਮੁੱਢ ਐ ਝੋਨਾ ਜਿਹਾ ਸੀ, ਵਿੱਚ ਹੀ ਥੱਲੇ ਹੀ ਨੱਪ ਲਿਆ। ਦੇਖੋ ਪਹਿਲਾਂ ਸਾਡਾ ਇੱਥੇ ਸਪਰੇਅ ਕਰਨ ਦਾ ਇਰਾਦਾ ਸੀ, ਠੀਕ ਆ, ਮੁੜ ਕੇ ਮੂੰਗੀ ਦੇ ਝਾੜ ਤੇ ਨਾ ਅਸਰ ਪਾਵੇ, ਫਿਰ ਕੀਤੀ ਨਹੀਂ। ਅਸਲ ਪੱਤੇ ਤਾਂ ਪਏ ਆ ਸਾਫ਼ ਤੇ ਆਹ ਤੇ ਟਿੱਡਾ ਜਿਹਾ ਬਹੁਤ ਉੱਡਦਾ। ਇਹ ਟਿੱਡਾ ਜਿਹਾ ਹੀ ਗਰਮੈਸ਼ ਨਾਲ ਪਾਉਂਦਾ ਗਾ ਆਪਣਾ ਸੁੰਡੀ। ਐਂ ਫਲੀਆਂ ਵਿੱਚ ਵਿੱਚ ਤਾਂ ਪੂਰੀਆਂ ਵੱਡੀਆਂ ਐਂ ਬਣ ਗਈਆਂ। ਦੇਖੋ ਆਹ ਦੀ ਗੁੱਛੇਦਾਰ, ਤੇ ਸਪਰੇਅ 1-2 ਦਿਨਾਂ 'ਚ ਕਰਨੀ ਪਊ। ਦੇਖੋ ਮੂੰਗੀ ਚਾਰੇ ਪਾਸੇ ਨੂੰ ਭਾਰ ਆਈ ਬਾਣ ਫੁੱਲ, ਤੇ ਸਪਰੇਅ ਜਾਣੀ ਕਿ ਜ਼ਰੂਰ ਕਰਨੀ ਪਊ। ਦੇਖੋ ਪੱਤੇ ਹਜੇ ਤਾਂ ਪਏ ਆ ਐ ਸਾਫ਼, ਆਹਦੇ ਐ ਮੁੱਢ ਮੁੱਢ ਥੱਲੇ ਜੇ ਝੋਨਾ ਸੀ ਐ ਥੱਲੇ ਹੀ ਨੱਪ ਲਿਆ ਐ ਮੂੰਗੀ ਨੇ ਹੁਣ ਤਾਂ। ਆਹ ਦੇਖੋ ਥੱਲੇ ਕਿੰਨਾ ਝੋਨਾ ਜਿਹਾ ਐ ਹੈ, ਮੁੱਢ ਮੁੱਢ ਜੀ ਸੀ ਕਿਆਰਿਆਂ ਦੀ। ਦੇਖੋ ਥੱਲੇ ਐ ਮੂੰਗੀ ਦੇ ਹੈਗਾ, ਉੱਤੋਂ ਹੁਣ ਤਾਂ ਪੱਤਿਆਂ ਨੇ ਬਸ ਥੱਲੇ ਹੀ ਛਾਂ ਕਰ ਲਿਆ, ਲਕੋ ਲਿਆ। ਆਹ ਤੇ ਟਿੱਡਾ ਜਿਹਾ ਦੇਖੋ ਕਿੰਨਾ ਉੱਡਦਾ। ਹਾਂਜੀ, ਅਸੀਂ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਨ ਲੱਗੇ ਆਂ।
ਸਾਡੇ YouTube channel, Facebook page ਨੂੰ ਲਾਈਕ ਤੇ ਸਬਸਕ੍ਰਾਈਬ ਤੇ ਸ਼ੇਅਰ ਤੇ ਫੋਲੋ ਜ਼ਰੂਰ ਕਰੋ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।